ਤੋਂ 3 ਤੋਂ 4 ਕਿਲੋਮੀਟਰ ਦੂਰ ਦਾ ਏਰੀਆ ਜਿੱਥੇ ਬਾਈ ਹੋਰਾਂ ਨੇ ਝੋਨਾ ਲਾ ਰੱਖਿਆ, ਉਹ ਵੀ ਰਤੀਲਾ ਏਰੀਆ। ਤੇ ਆਸੇ-ਪਾਸੇ ਵੇਖੋ, ਆ ਜਿਹੜੀ ਥਾਂ ਬਾਈ ਹੋਰਾਂ ਨੇ ਖਾਲੀ ਛੱਡੀ ਹੈ, ਇੱਥੇ ਵੀ ਝੋਨਾ ਲਾਉਣਾ ਆ। ਪਾਣੀ ਮਿੱਠਾ ਪੂਰਾ?
ਹਾਂ, ਪਾਣੀ ਇੱਕ ਨੰਬਰ ਪਾਣੀ ਹੈ ਉਹ।
ਤੇ ਪਾਣੀ ਦਾ ਰੰਗ ਵੇਖੋ ਤੁਸੀਂ, ਇਹ ਉਹੀ ਪਾਣੀ ਆ ਜਿਹੜੀ ਪਾਈਪਲਾਈਨ ਇੱਥੋਂ 4 ਕਿਲੋਮੀਟਰ ਦੂਰ ਘੱਗਰ ਨਦੀ, ਜਿਸ ਨੂੰ Rajasthan ਦੇ ਵਿੱਚ ਨਾਲੀ ਵੀ ਕਿਹਾ ਜਾਂਦਾ, ਉਸੇ ਨਦੀ ਚੋਂ ਇਹ ਪਾਣੀ ਚੱਕ ਕੇ ਤੇ ਜਿਹੜਾ ਰਤੀਲਾ ਏਰੀਆ ਉਸ ਦੇ ਵਿੱਚ ਝੋਨਾ ਲਾ ਰਹੇ ਆ। ਤੇ ਆਹ ਵੇਖੋ ਤੁਸੀਂ ਝੋਨਾ ਖੜਾ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, Rajasthan ਦੇ ਪਿੰਡ ਕਰਨੀਸਰ ਸਹਿਜੀਪੁਰਾ ਦੇ ਵਿੱਚ ਮੌਕੇ ਤੇ ਆਪਾਂ ਖੜੇ ਆ ਤੇ ਆਸੇ-ਪਾਸੇ ਦਾ ਵਿਊ ਦੇਖੋ ਤੁਸੀਂ, ਇਹ ਸਾਰਾ ਰਤੀਲਾ ਏਰੀਆ। ਤੇ ਇੱਥੇ ਜਿਹੜੇ ਆਪਣੇ ਪੰਜਾਬੀ ਭਰਾ ਬੈਠੇ ਆ, ਉਹਨਾਂ ਨੇ ਇਸ ਰਤੀਲੇ ਏਰੀਏ ਦੇ ਵਿੱਚ ਵੀ ਝੋਨਾ ਲਾਤਾ ਤੇ ਤੁਸੀਂ ਵੇਖ ਸਕਦੇ ਹੋ ਸਾਹਮਣੇ ਝੋਨਾ ਲੱਗ ਰਿਹਾ। ਤੇ ਸਾਰੀ ਗੱਲਬਾਤ ਆਪਾਂ ਬਾਈ ਤੋਂ ਜਾਣਦੇ ਆ ਤੇ ਸਭ ਤੋਂ ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਬਾਰੇ ਦੱਸੋ।
ਹਾਂਜੀ, ਮੇਰਾ ਨਾਮ ਜੀ ਮਨਪ੍ਰੀਤ ਸਿੰਘ ਹੈ। ਮੇਰਾ ਪਿੰਡ ਕਰਨੀਸਰ ਸਹਿਜੀਪੁਰਾ, ਜ਼ਿਲ੍ਹਾ ਤਹਿਸੀਲ ਹਨੂੰਮਾਨਗੜ੍ਹ।
ਤੇ Rajasthan ਦੇ ਵਿੱਚ ਆਪਾਂ ਮੌਕੇ ਤੇ ਖੜੇ ਆ ਤੇ ਤੁਸੀਂ ਝੋਨਾ ਲਾ ਰਹੇ ਹੋ, ਆਸੇ-ਪਾਸੇ ਆ ਦਿਖ ਵੀ ਰਿਹਾ ਆਪਾਂ ਨੂੰ।
ਹਾਂਜੀ।
ਤਾਂ ਇਸ ਚੀਜ਼ ਦੀ ਸ਼ੁਰੂਆਤ ਹੈ ਜਿਹੜੀ ਕਿਵੇਂ ਕੀਤੀ?
ਸ਼ੁਰੂਆਤ ਜੀ ਸਭ ਤੋਂ ਪਹਿਲਾਂ ਤਾਂ ਪਿਛਲੇ ਜਿਹੜੇ ਨਰਮੇ ਨੇ, ਨਰਮੇ ਖਰਾਬ ਹੋ ਗਏ, ਸੁੰਡੀ ਸਾਂਡੀ ਜ਼ਿਆਦਾ ਪੈ ਗਈ, ਉਹਦੀ ਵਜ੍ਹਾ ਨਾਲ ਫਿਰ ਝੋਨੇ ਦੀ ਸ਼ੁਰੂਆਤ ਕਰਕੇ ਦੇਖੀ ਵੀ ਕੋਈ ਫਸਲ ਚੰਗੀ ਹੋਣ ਲੱਗ ਜੇ। ਪਾਣੀ ਦਾ ਬੰਦੋਬਸਤ ਸੀਗਾ ਜੀ, ਤੇ ਨਾਲੀ ਚੋਂ ਪਾਈਪਲਾਈਨ ਜਿਵੇਂ ਆਈ ਵੀ ਹੈਗੀ ਹੈ, ਪਾਈਪਲਾਈਨ 'ਚ 3-3, 4-4 ਕਿਲੋਮੀਟਰ ਆਈਆਂ ਵੀ ਸਾਡੇ ਕੋਲ ਪਾਣੀ ਦਾ ਡੰਗ ਲੈਂਦਾ ਵੀ ਚਲੋ ਜਿੰਨਾ ਹੋ ਸਕਦਾ ਓਨਾ ਝੋਨਾ ਲਾ ਲਈਏ ਆਪਾਂ।
ਠੀਕ ਹੈ।
ਤੇ ਬਾਕੀ ਕੋਈ ਹੋਰ ਫਸਲ ਵੀ ਲਾ ਸਕਦੇ ਹੈਗੇ।
ਤੇ ਬਾਈ, ਜਿਹੜਾ Rajasthan ਦਾ ਇਲਾਕਾ ਉਹਨੂੰ ਪਾਣੀ ਪੱਖੋਂ ਪਿਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ, ਯਾਨੀ ਪਾਣੀ ਦੀ ਜਿਹੜੀ ਘਾਟ ਆ ਉਹ ਸਦਾ ਤੋਂ ਹੀ Rajasthan ਦੇ ਵਿੱਚ ਮੰਨੀ ਗਈ ਆ।
ਹਾਂਜੀ।
ਤੇ ਘੱਗਰ ਨਦੀ ਜਿਹੜੀ ਤੁਹਾਡੇ ਪਿੰਡ ਚੋਂ ਲੰਘਦੀ ਆ, ਉੱਥੋਂ ਤੁਸੀਂ ਪਾਣੀ ਦਾ ਸਿਸਟਮ ਇੱਥੇ ਤੱਕ ਲਿਆਂਦਾ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਵੀ ਸੀ ਲੋਕਾਂ ਨੂੰ।
ਹਾਂਜੀ, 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 ਹਾਂਜੀ।
ਤੇ ਤੁਹਾਡੇ ਪਿੰਡ ਦੇ ਵਿੱਚ ਇੱਥੇ ਮਤਲਬ ਸ਼ੁਰੂਆਤ ਕਿਹਨਾਂ ਨੇ ਕੀਤੀ ਸੀ ਝੋਨੇ ਲਾਉਣ ਦੀ?
ਸ਼ੁਰੂਆਤ ਜੀ ਉਵੇਂ ਤਾਂ ਮੰਨ ਕੇ ਚੱਲੋ ਐਤਕੀ ਸ਼ੁਰੂਆਤ ਹੋਣੀ ਹੈ ਰੋਹੀ ਦੇ ਵਿੱਚ, ਤਾਂ ਪਹਿਲਾਂ ਤਾਂ ਨਹੀਂ ਲਾਈ ਸੀ ਐਵੇਂ ਕਹਿ ਦਈਏ ਤੁਹਾਨੂੰ।
ਰਤੀਲੇ ਏਰੀਏ 'ਚ ਪਹਿਲਾਂ ਨਹੀਂ ਲੱਗੇ?
ਪਹਿਲਾਂ ਹਾਂ, ਚੰਗੇ ਨਰਮੇ ਬਹੁਤ ਚੰਗੇ ਹੁੰਦੇ ਸੀ, 8-8, 9-9 ਕੁਇੰਟਲ ਵਿੱਘੇ ਦੇ ਹੋ ਜਾਂਦੇ ਸੀ, 5 ਕਨਾਲਾਂ ਦਾ ਵਿੱਘੇ।
ਹੂੰ।
ਤੇ ਹੁਣ ਮੰਨ ਲਓ ਝੋਨੇ ਲਾਉਣ ਦੀ ਮਜਬੂਰੀ ਜਿਹੀ ਹੋ ਗਈ, ਔਖਾ ਤਾਂ ਬਹੁਤ ਹੈ ਪਾਣੀ ਬਿਨਾਂ, ਘੱਟ ਪਲੂਗਾ।
ਤੇ ਮੈਂ ਵੀ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ Rajasthan ਦੇ ਵਿੱਚ ਜਿੱਥੋਂ ਵੀ ਘੱਗਰ ਨਦੀ ਟੱਪਦੀ ਹੈ, ਨਾਲੀ ਦੇ ਆਸੇ-ਪਾਸੇ ਜਿਹੜਾ ਇਲਾਕਾ ਉੱਥੇ ਤੁਹਾਨੂੰ ਝੋਨਾ ਦੇਖਣ ਨੂੰ ਮਿਲ ਸਕਦਾ। ਜਿਵੇਂ ਹਨੂੰਮਾਨਗੜ੍ਹ ਸ਼ਹਿਰ ਦੀ ਗੱਲ ਕਰਾਂ, ਚਾਹੇ ਮੱਕਾਸਰ ਦੀ ਗੱਲ ਕਰਾਂ, ਤੇ ਇਹ ਮਤਲਬ ਨਾਲੀ ਤੋਂ 3 ਤੋਂ 4 ਕਿਲੋਮੀਟਰ ਦੂਰ ਦਾ ਏਰੀਆ ਜਿੱਥੇ ਬਾਈ ਹੋਰਾਂ ਨੇ ਝੋਨਾ ਲਾ ਰੱਖਿਆ, ਉਹ ਵੀ ਰਤੀਲਾ ਏਰੀਆ। ਤੇ ਆਸੇ-ਪਾਸੇ ਵੇਖੋ, ਆ ਜਿਹੜੀ ਥਾਂ ਬਾਈ ਹੋਰਾਂ ਨੇ ਖਾਲੀ ਛੱਡੀ ਹੈ, ਇੱਥੇ ਵੀ ਝੋਨਾ ਲਾਉਣਾ। ਤੇ ਬਾਈ ਇੱਕ ਚੀਜ਼ ਹੋਰ ਦੱਸੋ, ਜਿਵੇਂ ਪੰਜਾਬ ਦੇ ਤੇ Rajasthan ਦੇ ਝੋਨੇ 'ਚ ਕੋਈ ਫਰਕ, ਕੋਈ ਤੁਹਾਨੂੰ ਇਦਾਂ ਲੱਗਦਾ ਹੋਵੇ ਕੁਛ?
ਨਹੀਂ, ਫਰਕ ਤਾਂ ਜੀ ਉੱਥੇ ਤਾਂ ਚਲੋ ਪਾਣੀ ਪਹਿਲਾਂ ਤੋਂ ਹੀ ਚੰਗੇ ਹੈਗੇ ਆ, ਜਿਵੇਂ ਹੁਣ ਤਾਂ ਫਰਕ ਪੈ ਗਿਆ। ਫਰਕ ਫੁਰਕ ਤਾਂ ਕੁਛ ਨਹੀਂ, ਉੱਥੇ ਜਿਵੇਂ ਵਾਹਣ ਗਲ ਗਏ, ਇੱਥੇ ਹਜੇ ਟਾਈਮ ਲੱਗੂ ਮੰਨ ਲਓ ਵਾਹਣ ਬਣਨ ਵਾਸਤੇ। ਝੋਨਾ ਹਾਂ ਸੁੱਕਾ ਜਿਹਾ ਪਾਣੀ ਪੀਂਦੇ ਹੈਗੇ ਆ।
ਸੁੱਕਾ ਜ਼ਿਆਦੇ ਆ, ਧਰਤੀ ਸੁੱਕੀ ਜ਼ਿਆਦੇ ਆ।
ਤੇ ਮੰਨ ਲਓ ਉਹ ਆਏ ਸਾਲ ਜਿਵੇਂ ਜਿਵੇਂ ਪਾਣੀ ਲਾਵਾਂਗੇ ਉਵੇਂ ਚੰਗਾ ਝੋਨਾ ਲੱਗਿਆ ਕਰੂਗਾ।
ਤੇ ਇੱਕ ਚੀਜ਼ ਹੋਰ ਦੱਸੋ, ਕੋਈ ਖਰਚੇ ਪੱਖੋਂ ਕੋਈ ਫਰਕ ਤੁਹਾਨੂੰ ਲੱਗੇ ਵੀ ਪੰਜਾਬ 'ਚ ਘੱਟ ਖਰਚਾ ਹੁੰਦਾ ਹੈ ਤੇ ਇੱਥੇ ਤੁਹਾਨੂੰ ਲੱਗੇ ਵੀ ਖਰਚ?
ਫਰਕ ਤਾਂ ਜੀ ਓਨਾ ਹੀ ਹੈਗਾ, ਕੋਈ ਜ਼ਿਆਦਾ
ਕੋਈ ਫਰਕ ਨਹੀਂ। ਤੇ ਪਾਣੀ ਨੂੰ ਮਤਲਬ ਖੜਾਉਣ ਦੇ ਵਿੱਚ ਕੋਈ ਫਰਕ ਲੱਗੇ ਵੀ ਪਾਣੀ ਜ਼ਿਆਦਾ ਖੜਾਉਣਾ ਪੈਂਦਾ?
ਸਾਡੇ ਇੱਧਰ ਪਾਣੀ ਖੜਾਉਣ ਦੀ ਨਹੀਂ ਜ਼ਰੂਰਤ ਪੈਂਦੀ ਨਹੀਂ, ਕਿਉਂ ਸਾਡੇ ਤੇੜਾਂ ਤੂੜਾਂ ਘੱਟ ਪਾਟਦੀਆਂ ਹੈਗੀਆਂ, ਥੋੜ੍ਹੇ ਰਸੀਲੇ ਵਾਹਣ ਹੈਗੇ ਆ। ਇਹ ਝੋਨੇ ਨੂੰ ਤਾਂ ਗਿੱਲ ਚਾਹੀਦੀ, 4-5 ਦਿਨ ਰੋਕ ਲਈਦੇ ਜਦੋਂ ਜਦੋਂ ਲਾਉਣੇ ਹੈਗੇ ਆ, ਉਹ ਤੋਂ ਬਾਅਦ ਉਵੇਂ ਚੱਲ ਪੈਂਦਾ ਹੈਗਾ ਜੀ।
ਕਿੰਨੇ ਵਿੱਘਿਆਂ 'ਚ ਲਾ ਰੱਖਿਆ ਤੁਸੀਂ?
ਅਸੀਂ 6 ਵਿੱਘੇ ਦਾ ਲਾਤਾ, 2-2.5 ਕੁ ਵਿੱਘੇ ਅੱਜ ਲਾ ਦਿਆਂਗੇ ਹੋਰ।
ਠੀਕ ਹੈ। ਬਾਈ, ਜਿਹੜਾ ਪਾਣੀ ਆ ਰਿਹਾ, ਆਹੀ ਪਾਣੀ ਝੋਨੇ ਨੂੰ ਲਾ ਰਹੇ ਆ ਆਪਾਂ?
ਹਾਂਜੀ। ਹਾਂ, ਆਹੀ ਲਾਈ ਜਾਂਦੇ ਆ ਜੀ, ਘੱਗਰ ਨਦੀ ਚੋਂ ਪਾਈਪਲਾਈਨ ਪਾਈ ਵੀ ਹੈ।
ਜਿਹੜੀ ਘੱਗਰ ਚੋਂ?
ਹਾਂ।
ਜਿਹੜੀ ਪਿਛਲੀ ਇਹ 'ਚ ਡੈਮ 'ਚ ਵੀ ਇੱਥੋਂ ਹੀ ਜਾ ਰਿਹਾ ਪਾਣੀ?
ਹਾਂ, ਵੀ ਜਦੋਂ ਮੰਨ ਲਓ ਜ਼ਰੂਰਤ ਨਹੀਂ ਹੁੰਦੀ ਉਦੋਂ ਡੈਮ ਦੇ ਵਿੱਚ ਸਟਾਕ ਕਰ ਲਈਦਾ ਹੈਗਾ ਪਾਣੀ, ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਚੱਕ ਲਈਦਾ ਹੈਗਾ।
ਤੇ ਉਹ ਜੇ ਕਿੰਨੇ ਕੁ ਲੱਗੇ ਵੇ ਇੱਥੇ ਆਪਣੇ?
ਮੰਨ ਲਓ ਵੀ ਉਵੇਂ ਤਾਂ ਲੋਕਾਂ ਦੀ ਬਹੁਤ ਲੱਗੀ ਹੋਈਆਂ ਪਾਈਪਾਂ। ਆਪਣੇ ਤਾਂ ਇੱਕ ਪਾਈਪਲਾਈਨ ਆਈ ਹੈ, ਉਹਦੇ ਵਿੱਚੋਂ ਅਲੱਗ-ਅਲੱਗ ਨੱਕੇ ਰੱਖੇ ਵੇ, ਜਿੱਥੇ ਜ਼ਰੂਰਤ ਹੁੰਦੀ ਉੱਥੇ ਖੋਲ੍ਹ ਲਈਦਾ ਹੈਗਾ।
ਇਹ ਕਿੰਨੇ ਨੱਕੇ ਲਾ ਰੱਖੇ ਆਪਾਂ ਟੋਟਲ?
ਆਪਣੇ ਤਾਂ ਲਗਭਗ ਤਿੰਨ ਚਾਰ ਲੱਗੇ ਹੋਏ ਆ, ਜਿੱਦਾਂ ਉੱਧਰ ਨੇੜੇ ਜ਼ਰੂਰਤ ਹੋਵੇ ਤਾਂ ਉੱਧਰਲਾ ਖੋਲ੍ਹ ਲਈਦਾ, ਜੇ ਇੱਥੇ ਨੇੜੇ ਜ਼ਰੂਰਤ ਹੋਵੇ ਇੱਥੇ ਖੋਲ੍ਹ ਲਈਦਾ ਹੈਗਾ।
ਠੀਕ ਹੈ। ਤੇ ਨਹਿਰ ਦੇ ਪਾਣੀ ਦਾ ਇੱਥੇ ਕੀ ਸਿਸਟਮ ਹੈ ਕਿ ਹੈ ਹੀ ਨਹੀਂ?
ਪਾਣੀ ਦਾ ਨਹੀਂ, ਖਾਲੇ ਹੈਗੇ, ਖਾਲੇ ਬਣੇ, ਉਹ ਪੱਕਾ ਖਾਲਾ ਹੈਗਾ, ਉੱਥੋਂ ਸਿੱਧਾ ਪਾਣੀ ਮੰਨ ਲਓ ਡੈਮ 'ਚ ਪਾ ਲਈਦਾ ਹੈਗਾ, ਜੇ ਵਾਹਣ ਚਲਾਉਣਾ ਵਾਹਣ ਚਲਾ ਲਈਦਾ ਹੈਗਾ।
ਤੇ ਲੋੜ ਪੈਂਦੀ ਹੈ ਜਦੋਂ ਨਾਲੀ ਵਾਲਾ ਪਾਣੀ ਚੱਕ ਲੈਂਦੇ ਹੋ ਤੁਸੀਂ?
ਹਾਂ, ਨਾਲੀ ਦਾ ਪਾਣੀ ਚੱਕ ਲਈਦਾ।
ਆ ਪਾਣੀ ਮਿੱਠਾ ਪੂਰਾ?
ਹਾਂ, ਪਾਣੀ ਇੱਕ ਨੰਬਰ ਪਾਣੀ ਹੈ ਉਹ।
ਤੇ ਪਾਣੀ ਦਾ ਰੰਗ ਵੇਖੋ ਤੁਸੀਂ, ਇਹ ਉਹੀ ਪਾਣੀ ਆ ਜਿਹੜੀ ਪਾਈਪਲਾਈਨ ਇੱਥੋਂ 4 ਕਿਲੋਮੀਟਰ ਦੂਰ ਘੱਗਰ ਨਦੀ, ਜਿਸ ਨੂੰ Rajasthan ਦੇ ਵਿੱਚ ਨਾਲੀ ਵੀ ਕਿਹਾ ਜਾਂਦਾ, ਉਸੇ ਨਦੀ ਚੋਂ ਇਹ ਪਾਣੀ ਚੱਕ ਕੇ ਤੇ ਜਿਹੜਾ ਰੇਤੀਲਾ ਏਰੀਆ ਉਸ ਦੇ ਵਿੱਚ ਝੋਨਾ ਲਾ ਰਹੇ ਆ। ਤੇ ਆਹ ਵੇਖੋ ਤੁਸੀਂ ਝੋਨਾ ਖੜਾ। ਤੇ ਬਈ ਝੋਨੇ 'ਚ ਤਾਂ ਜਿਵੇਂ ਪਾਣੀ ਵਾਹਵਾ ਖੜਾਉਣਾ ਪੈਂਦਾ ਤੇ ਇਹ ਤਾਂ ਖਾਲੀ ਪਿਆ ਜਿਵੇਂ।
ਇੱਥੇ ਜੀ ਅਸੀਂ ਤਾਂ ਮਤਲਬ ਤੇੜਾਂ ਤੂੜਾਂ ਪਾਟਦੀਆਂ ਨਹੀਂ ਆ, ਤੀਜੇ ਤੀਜੇ ਦਿਨ ਫੇਰਦੇ ਹੁੰਦੇ ਆ ਪਾਣੀ, ਰੋਜ਼ ਰੋਜ਼ ਤਾਂ ਨਹੀਂ ਕਿਤੇ ਫੇਰੇ।
ਤੇ ਪਾਣੀ ਕਿੰਨੇ ਕੁ ਚਿਰ 'ਚ ਸੁੱਕ ਜਾਂਦਾ?
ਪਾਣੀ ਮੰਨ ਲਓ ਜੇ ਅੱਜ ਪਾਣੀ ਛੱਡਾਂਗੇ ਤਾਂ ਕੱਲ੍ਹ ਸੁਬਾਹ ਤਾਈਂ ਵਧੀਆ ਖੜਾ ਰਹੂਗਾ।
ਖੜਾ ਹੋਊਗਾ।
ਹਾਂ, ਫਿਰ ਉਦੋਂ ਬਾਅਦ ਮੰਨ ਲਓ ਇੱਕ ਦਿਨ ਸੁੱਕ ਜਾਂਦਾ ਹੈ ਤੇ ਉਦੋਂ ਅਗਲੇ ਦਿਨ ਹਾਂ, 12।
12 ਕੁ ਘੰਟੇ ਹੀ ਖੜਦਾ ਪਾਣੀ। ਠੀਕ ਹੈ। ਤਾਂ ਦੋਸਤੋ, ਇਹ ਸੀ Rajasthan ਦੇ ਰੇਤੀਲੇ ਏਰੀਏ ਦੇ ਵਿੱਚ ਝੋਨੇ ਨੂੰ ਲੈ ਕੇ ਇੱਕ ਛੋਟੀ ਜਿਹੀ ਜਾਣਕਾਰੀ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।